ਤਾਂ ਐਡਾ ਵੱਡਾ ਸਾਜ਼ਿਸ਼ ਹੋ ਗਈ, ਨਿਸ਼ਾਨਾ ਸੀ akali dal ਨੂੰ ਖਤਮ ਕਰਨਾ। ਮੇਰਾ ਮਨ ਤਾਂ ਨਹੀਂ ਸੀ ਗੱਲ ਕਰਨੀ, ਪਰ ਅੱਜ ਦੁੱਖ ਨਾਲ ਕਹਿ ਰਿਹਾ, ਸਿੰਘ ਸਾਹਿਬ ਹਰਪ੍ਰੀਤ ਸਿੰਘ ਨੇ ਆ ਸਾਰੇ ਤੁਹਾਡੇ ਜ਼ਿਲ੍ਹੇ ਦੇ ਰਖੜਾ chandumajra ਨੇ ਸਾਰਿਆਂ ਨੇ ਸੈਂਟਰ ਨਾਲ ਮਿਲ ਕੇ ਪਲਾਨ ਬਣਾ ਲਿਆ ਕਿ ਜੇ ਪੰਜਾਬ ਦੇ ਉੱਤੇ ਤੁਸੀਂ ਕਾਬਜ ਹੋਣਾ ਤੇ ਬਾਦਲ ਪਰਿਵਾਰ ਨੂੰ ਪਾਸੇ ਕਰ ਦਿਓ। ਫਿਰ ਪਲਾਨ ਬਣਾਇਆ ਕਿਵੇਂ ਪਾਸੇ ਹੋਣਗੇ। ਉਹ ਹਰਪ੍ਰੀਤ ਨਾਲ ਗੱਲ ਹੋ ਗਈ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਮੇਰੇ ਕੋਲੇ ਦਰਖਾਸਤ ਦੇ ਦਿਓ, ਮੈਂ ਤਲਬ ਕਰਕੇ ਇਹਨੂੰ ਪੰਥ ਤੋਂ ਕੱਢ ਦੂੰਗਾ। ਆ ਸਾਰੀ ਪਲੈਨਿੰਗ ਹੋਈ, ਕਿਹੜਾ ਕਿਹੜਾ ਮੈਂਬਰ ਕਮੇਟੀ 'ਚ ਬਣਾਇਆ ਜਾਊਗਾ, ਕਿਵੇਂ ਕਿਵੇਂ ਕੀਤਾ ਜਾਊਗਾ, ਕਿਵੇਂ ਸਮਨ ਕੀਤੇ ਜਾਣਗੇ, ਸਾਰੀ ਪਲੈਨਿੰਗ। ਮੇਰੇ ਕੋਲੇ ਇਹਨਾਂ ਨੇ ਸਾਡੇ ਤੇ ਸਮਨ ਕਰਤੇ। ਜਦੋਂ ਪਾਰਟੀ ਵਿੱਚ ਆਏ ਤੇ ਪਾਰਟੀ ਨੇ ਕਿਹਾ ਕਿ ਆਪਣੀ ਇੱਕ ਮਰਿਆਦਾ ਹੈ ਸਿੱਖ ਪੰਥ ਦੀ ਕਿ ਸ਼੍ਰੋਮਣੀ akali dal ਦਾ ਪ੍ਰਧਾਨ ਜਦੋਂ ਵੀ ਬੁਲਾਇਆ ਜਾਏ ਉਹ ਕੋਈ ਦਲੀਲ ਨਹੀਂ ਦਿੰਦਾ, ਸਿਰ ਝੁਕਾ ਲੈਂਦਾ। ਮੈਂ ਕੀ ਲਿਖ ਕੇ ਦਿੱਤਾ, ਸਾਰੀ ਸਾਰਿਆਂ ਨੇ ਸਜਾ ਕਰਕੇ ਅਸੀਂ ਲਿਖਿਆ ਕਿ ਸਾਡੇ ਦਸ ਸਾਲ ਦੇ ਸਰਕਾਰ ਦੇ ਦੌਰਾਨ ਸ਼੍ਰੋਮਣੀ akali dal ਦੇ ਪ੍ਰਧਾਨ ਹੋਣ ਦੇ ਨਾਤੇ ਜੇ ਸਾਡੀ ਸਰਕਾਰ ਦੇ ਕੋਈ ਫੈਸਲੇ ਤੋਂ, ਸਾਡੇ ਅਫਸਰ ਦੇ ਕੋਈ ਗਲਤੀ ਕਰਕੇ, ਸਾਡੇ ਵਰਕਰ ਨੇ ਜੇ ਕੋਈ ਗਲਤੀ ਕੀਤੀ ਹੋਏ, ਸਾਡੀ ਪਾਰਟੀ ਤੋਂ ਕੋਈ ਗਲਤ ਫੈਸਲਾ ਹੋਇਆ, ਸਾਰਾ ਕੁਝ ਪ੍ਰਧਾਨ ਹੋਣ ਦੇ ਨਾਤੇ ਮੈਂ ਆਪਣੀ ਝੋਲੀ 'ਚ ਪਾਉਣਾ ਹੈ। ਪਰ ਉਹਨਾਂ ਨਿਸ਼ਾਨਾ ਸੀ ਕਿ ਆਹ ਝੋਲੀ 'ਚ ਪਾਊਗਾ ਤੇ ਇਹਨੂੰ ਅਸੀਂ ਕੱਢ ਦਾਂਗੇ। ਪਰ ਰੱਬ ਪਰਮਾਤਮਾ ਪਰਮਾਤਮਾ ਹੀ ਹੁੰਦਾ ਹੈ। ਦੇਖੋ ਗੋਲੀ ਚਲਾਉਣ ਤੱਕ ਆ ਗਏ। ਜਿਹੜੇ ਬੰਦੇ ਨੇ ਗੋਲੀ ਚਲਾਈ, ਤੁਸੀਂ ਦੱਸ ਦਿਓ ਐਫ ਆਈ ਆਰ ਕੀ ਰਜਿਸਟਰ ਕੀਤੀ ਹੈ? akali dal ਦੇ ਪ੍ਰਧਾਨ ਤੇ ਗੋਲੀ ਚਲਾਈ ਹੋਏ ਤੇ ਪੁਲਿਸ ਨੇ ਕੀ ਐਫ ਆਈ ਆਰ ਲਿਖੀ ਹੈ ਕਿ ਜੀ ਰੌਲੇ ਗੋਲੇ 'ਚ ਇੱਕ ਬਗੈਰ ਪਛਾਣੇ ਬੰਦੇ ਤੋਂ ਗੋਲੀ ਚੱਲ ਗਈ ਧੱਕੇ 'ਚ, ਸਾਰਿਆਂ ਨੂੰ ਪਤਾ ਕਿਹਨੇ ਚਲਾਈ ਹੈ, ਕਿਵੇਂ ਆਇਆ, ਤੇ ਉਹਦੀ ਬੇਲ ਵੀ ਕਰਾਤੀ ਹੈ। ਪਰ ਸਾਨੂੰ ਕੋਈ ਪਰਵਾਹ ਨਹੀਂ ਹੈ। ਜਿਹਦੇ ਸਿਰ ਤੇ ਰੱਬ ਦਾ ਹੱਥ ਹੈ ਉਹਨੂੰ ਕੀ ਚਿੰਤਾ ਹੈ। ਇਸ ਕਰਕੇ ਨਾ ਮੇਰੇ ਪਿਤਾ ਬਾਦਲ ਸਾਹਿਬ ਝੁਕੇ ਸੀ, ਸੋਲਾਂ ਸਾਲ ਜੇਲ੍ਹਾਂ ਕੱਟੀਆਂ। ਅੱਜ ਜਿਹੜਾ akali dal ਹੈ, ਤੁਹਾਡੇ ਬਜ਼ੁਰਗਾਂ ਨੇ ਸ਼ਹਾਦਤਾਂ ਦੇ ਕੇ, ਕੁਰਬਾਨੀਆਂ ਦੇ ਕੇ ਬਣਾਇਆ। ਅੱਜ ਜਿਹੜੀ ਕੌਮ ਅੱਜ ਖੜੀ ਹੈ, ਅੱਜ ਇੰਨੀ ਤਰੱਕੀ ਦੇਖਦੇ ਹੋ, ਅੱਜ ਤੁਹਾਡੇ ਖੇਤਾਂ 'ਚ ਟਿਊਬਵੈੱਲ ਕਨੈਕਸ਼ਨ ਹੈ। ਦੱਸੋ ਕਿਹਨੇ ਟਿਊਬਵੈੱਲ ਕਨੈਕਸ਼ਨ ਤੁਹਾਨੂੰ ਦਿੱਤੇ?
Akali Dal ਤਾਂ ਪ੍ਰਕਾਸ਼ ਸਿੰਘ ਬਾਦਲ ਮੁੱਖ ਮੰਤਰੀ। ਤੁਹਾਨੂੰ ਮੁਫਤ ਬਿਜਲੀ ਕਿਹਨੇ ਦਿੱਤੀ? Akali Dal ਨੇ। ਤੁਹਾਡੀਆਂ ਮੰਡੀਆਂ ਪਿੰਡਾਂ 'ਚ ਕਿਹਨੇ ਬਣਾਈਆਂ? ਦਾਣਾ ਮੰਡੀਆਂ Akali Dal ਨੇ। ਐਮਐਸਪੀ ਫਸਲਾਂ ਤੇ ਲਾਗੂ ਕਿਹਨੇ ਕਰਾਈ? Akali Dal ਨੇ। ਨਹਿਰਾਂ ਕਿਹਨੇ ਕੱਢੀਆਂ? Akali Dal ਨੇ। ਕੱਸੀਆਂ ਬਣਾਈਆਂ, ਪੱਕੇ ਖਾਲੇ ਬਣਾਏ, ਤੁਹਾਡੇ ਟਰੈਕਟਰ ਤੇ ਟੈਕਸ ਮਾਫ ਕੀਤਾ। ਮੈਨੂੰ ਇੱਕ ਦੱਸ ਦਿਓ, ਇੱਕ ਦੱਸ ਦਿਓ, ਪਿਛਲੇ ਪੰਜਾਹ, ਸੱਠ, ਸੱਤਰ ਸਾਲਾਂ ਵਿੱਚ ਇੱਕ ਨਿਸ਼ਾਨੀ ਕਾਂਗਰਸ ਦੀ ਦੱਸ ਦਿਓ, ਇੱਕ ਗੱਲ ਕੋਈ ਹੋਰ ਕਿਸੇ ਲੀਡਰ ਦੀ ਪਾਰਟੀ ਦੱਸ ਦਿਓ।